ਇਸ ਕਹਾਣੀ ਦਾ ਮੁੱਖ ਨੇਮ ਹੈ ਕੁੱਕੜ ਦੀ ਕਹਾਣੀ। ਇਹ ਕਹਾਣੀ ਸ਼ੁਰੂ ਕਰਨ ਤੋਂ ਪਹਿਲਾਂ ਤੁਹਾਨੂੰ ਸਾਰਿਆਂ ਨੂੰ ਇੱਕ ਰਿਕਵੈਸਟ ਹੈ, ਜੇ ਤੁਸੀਂ ਇਸ ਚੈਨਲ ਤੇ ਨਵੇਂ ਹੋ ਤਾਂ ਪਲੀਜ਼ ਚੈਨਲ ਨੂੰ ਸਬਸਕ੍ਰਾਈਬਰ ਅਤੇ ਲਾਈਕ ਕਮੈਂਟ ਜ਼ਰੂਰ ਕਰਿਆ ਕਰੋ, ਤਾਂ ਕਿ ਆਪਾਂ ਤੁਹਾਡੇ ਲਈ ਹਰ ਰੋਜ਼ ਨਵੀਆਂ-ਨਵੀਆਂ ਕਹਾਣੀਆਂ ਲੈ ਕੇ ਆਉਂਦੇ ਰਹੀਏ। ਆਓ ਹੁਣ ਆਪਾਂ ਇਸ ਕਹਾਣੀ ਵੱਲ ਅੱਗੇ ਵਧੀਏ। ਇੱਕ ਵਾਰ ਇੱਕ ਪਿੰਡ ਵਿੱਚ ਇੱਕ ਕਿਸਾਨ ਰਹਿੰਦਾ ਸੀ, ਜਿਸ ਨੇ ਬਹੁਤ ਹੀ ਟਾਈਮ ਤੋਂ ਇੱਕ ਕੁੱਕੜ ਰੱਖਿਆ ਹੋਇਆ ਸੀ ਅਤੇ ਕੁੱਕੜ ਥੋੜ੍ਹਾ ਹੰਕਾਰੀ ਵੀ ਸੀ ਅਤੇ ਉਹ ਕਿਸਾਨ ਕੁੱਕੜ ਦੀ ਬਹੁਤ ਹੀ ਚੰਗੀ ਤਰ੍ਹਾਂ ਦੇਖਭਾਲ ਕਰਦਾ ਹੁੰਦਾ ਸੀ। ਪਰ ਉਹ ਕੁੱਕੜ ਵੀ ਉਸ ਹਰ ਰੋਜ਼ ਉਸ ਕਿਸਾਨ ਨੂੰ ਅਤੇ ਕਿਸਾਨ ਦੇ ਨਾਲ ਰਹਿੰਦੇ ਹੋਏ ਪਿੰਡ ਦੇ ਲੋਕਾਂ ਨੂੰ ਸਵੇਰੇ ਚਾਰ ਵਜੇ ਬਾਂਗ ਦੇ ਕੇ ਠਾਲਦਾ ਸੀ। ਹਰ ਰੋਜ਼ ਇੱਦਾਂ ਹੀ ਕਰਦਾ ਸੀ। ਜਿੱਦਾਂ ਜਿੱਦਾਂ ਟਾਈਮ ਗੁਜ਼ਰਦਾ ਗਿਆ, ਕੁੱਕੜ ਥੋੜ੍ਹਾ ਹੰਕਾਰੀ ਜ਼ਿਆਦਾ ਹੁੰਦਾ ਰਿਹਾ। ਇੱਕ ਦਿਨ ਕੁੱਕੜ ਨੂੰ ਇੱਦਾਂ ਲੱਗਾ ਕਿ ਜੇ ਮੈਂ ਮੈਂ ਤਾਂ ਇਹਨਾਂ ਨੂੰ ਰੋਜ਼ ਹੀ ਬਾਂਗ ਦੇ ਕੇ ਚਾਰ ਵਜੇ ਠਾਲਦਾ ਹਾਂ ਅਤੇ ਇਹ ਆਪਣਾ ਕੰਮ ਕਾਰ ਕਰ ਲੈਂਦੇ ਹਨ, ਜੇ ਮੈਂ ਇਹਨਾਂ ਨੂੰ ਚਾਰ ਵਜੇ ਨਾ ਹੀ ਉਠਾਲਾਂ ਤਾਂ ਫਿਰ ਇਹਨਾਂ ਦਾ ਕੀ ਬਣੇਗਾ? ਉਸ ਕੁੱਕੜ ਨੇ ਇੱਦਾਂ ਹੀ ਕੀਤੀ। ਇੱਕ ਦਿਨ ਉਹ ਆਪ ਵੀ ਸੁੱਤਾ ਰਿਹਾ ਅਤੇ ਚਾਰ ਵਜੇ ਉਸ ਨੇ ਬਾਂਗ ਨਾ ਦਿੱਤੀ ਅਤੇ ਸਾਰੇ ਹੀ ਕਿਸਾਨ ਆਪਣੇ ਆਪਣੇ ਕੰਮਾਂ ਵਿੱਚ ਰੁੱਝ ਗਏ ਅਤੇ ਸਾਰਾ ਹੀ ਕੰਮ ਉਸ ਕੁੱਕੜ ਦੇ ਉੱਠਣ ਤੱਕ ਨਿਬੇੜ ਲਿਆ। ਜਦੋਂ ਕੁੱਕੜ ਨੇ ਦੇਖਿਆ ਤੇ ਕੁੱਕੜ ਬੜਾ ਹੈਰਾਨ ਹੋਇਆ। ਇਸ ਕਹਾਣੀ ਵਿੱਚ ਸਾਨੂੰ ਇਹੀ ਸਿੱਖਿਆ ਮਿਲਦੀ ਹੈ ਕਿ ਸਾਨੂੰ ਕਦੇ ਵੀ ਜ਼ਿੰਦਗੀ ਵਿੱਚ ਹੰਕਾਰ ਨਹੀਂ ਕਰਨਾ ਚਾਹੀਦਾ, ਜਿੱਦਾਂ ਕਿ ਇਸ ਕੁੱਕੜ ਨੇ ਕੀਤਾ ਸੀ। ਆਸ ਹੈ ਕਿ ਤੁਹਾਨੂੰ ਇਹ ਕਹਾਣੀ ਵਧੀਆ ਲੱਗੀ ਹੋਵੇਗੀ।